ਸਰਕਾਰੀ ਮੁਲਾਜ਼ਮ ਦਾ ਕਤਲ ਹੋ ਜਾਂਦਾ ਤੇ ਸੀਐਮ ਸਾਹਿਬ ਦਾ ਮੇਰੇ ਖਿਆਲ ਨਾਲ ਬਿਆਨ ਆਉਣਾ ਚਾਹੀਦਾ ਸੀ, ਜਿਹੜਾ ਅਜੇ ਤੱਕ ਬਿਆਨ ਨਹੀਂ ਆਇਆ। ਟਰਾਂਸਪੋਰਟ ਮਿਨਿਸਟਰ ਨੇ ਦੋ ਲਾਈਨਾਂ ਫੇਸਬੁੱਕ ਤੇ ਜ਼ਰੂਰ ਲਿਖੀਆਂ ਸੀ, ਪਰ ਉਹਨੇ ਵੀ ਕੋਈ ਖੁੱਲ੍ਹ ਕੇ ਬਿਆਨ ਨਹੀਂ ਦਿੱਤਾ। ਇਹਦੇ ਪਰਿਵਾਰ 'ਚ ਇੱਕ 3 ਸਾਲ ਦਾ ਬੱਚਾ ਬੇਟਾ ਹੈ ਉਹਦਾ, ਇੱਕ ਉਹਨਾਂ ਦਾ 7 ਸਾਲ ਦਾ ਬੇਟਾ ਹੈ ਤੇ ਉਹਨਾਂ ਦੀ ਵਾਈਫ ਆ। ਮਾਤਾ ਦੀ 2 ਮਹੀਨੇ ਪਹਿਲਾਂ ਡੈਥ ਹੋਈ ਆ ਤੇ ਫਾਦਰ ਸਾਹਿਬ ਹੈ ਨਹੀਂ, ਹੋਰ ਘਰ 'ਚ ਕਮਾਉਣ ਵਾਲਾ ਵੀ ਕੋਈ ਨਹੀਂ ਹੈਗਾ। ਉਹਨੇ ਆਉਂਦੇ ਪਹਿਲਾਂ ਰਾਡ ਕੱਢੀ, ਰਾਡ ਆਹ ਚੀਜ਼ ਤੇ ਮਾਰੀ, ਦਿਲ ਵਾਲੀ ਸਾਈਡ ਤੇ ਮਾਰੀ ਆ, ਜਿਹਦੇ ਨਾਲ ਹੀ ਉਹ ਥੱਲੇ ਡਿੱਗ ਗਿਆ ਤੇ ਮੌਕੇ ਤੇ ਹੀ ਉਹਦਾ ਸਾਰਾ ਸਰੀਰ ਖਤਮ ਹੋ ਗਿਆ। ਜਦੋਂ ਡੈਥ ਹੋ ਜਾਂਦੀ ਨਾ ਔਨ ਡਿਊਟੀ ਜਾਂ ਕੁਝ ਵੀ ਹੁੰਦਾ ਆ, ਉੱਦਾਂ ਮ੍ਰਿਤਕ ਹੋ ਜਾਂਦੀ ਆ, ਉਹਦੀ ESI ਨੂੰ ਘੱਟੋ ਘੱਟ 90% ਜਿਹੜੀ ਪੈਨਸ਼ਨ ਲੱਗਦੀ ਆ। ਇਹ ਰੋਸ ਇਹੀ ਸਾਡਾ ਕਿ ਜੇ ਤੁਸੀਂ ਸਾਡਾ ਬੀਮਾ ਬੰਦ ਕਰਾਇਆ ਤਾਂ ਤੁਸੀਂ ਬੀਮਾ ਅਗਾੜੀ ਕਿਉਂ ਨਹੀਂ ਕੀਤਾ? 4000 ਦੇ ਕਰੀਬ ਆ ਜਿਹੜਾ ਮੁਲਾਜ਼ਮ ਜਿਹਨਾਂ ਦੇ ਬੀਮੇ ਨਹੀਂ ਹੋਏ। ਜਿਹੜੀ ਡਰਾਈਵਰ ਕੈਟਾਗਰੀ ਆ 3 ਤੋਂ ਹਜ਼ਾਰ, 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 ਉਹਨਾਂ ਦੇ ਜਿਹਨਾਂ ਦੀ 21,000 ਪਲੱਸ ਸੈਲਰੀ ਆ, ਉਹਨਾਂ ਦੇ ਸਾਰਿਆਂ ਦੇ ਜਿਹੜੇ ਆ ਉਹ ਬੰਦ ਹੋ ਚੁੱਕੇ ਆ ਬੀਮੇ। ਜਿਹੜੀ ਤਨਖਾਹ ਵਧੀ ਸੀ ਉਹ 1000 1200 ਦੇ ਕਰੀਬ ਵਧੀ ਸੀ, ਉਹ 20,000 ਕੁਛ ਸੀਗੀ, ਜਿਹੜੀ 21,000 35 ਰੁਪਏ ਉੱਪਰ ਕਹਿ ਦਈਦਾ ਵੀ 35 ਰੁਪਏ 21,000 ਤੋਂ ਵੱਧ ਗਏ ਆ। ਜੇ 21,000 ਤੋਂ ਥੱਲੇ ਰਹਿੰਦੇ, 99 ਰੁਪਏ ਰਹਿੰਦੇ, 2000 ਜਾਂ ਕੁਛ ਰਹਿੰਦਾ, ਤਾਂ ਫਿਰ ਉਹ ESI ਬੰਦ ਨਹੀਂ ਹੁੰਦਾ।
ਜਲੰਧਰ ਦੇ ਪੰਜਾਬ ਰੋਡਵੇਜ਼ ਦੇ ਡਿਪੂ ਨੰਬਰ 1 ਦੇ 1 ਦੇ ਬਾਹਰ ਮੌਜੂਦ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਗਜੀਤ ਸਿੰਘ ਜਿਹਦੇ ਕੁਝ ਦਿਨ ਪਹਿਲਾਂ ਜਿਹੜਾ ਇਹ ਕੁਰਾਲੀ ਦੇ ਵਿੱਚ ਲੜਾਈ ਹੁੰਦੀ ਹੈ, ਜਿਸ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜੇ ਪਰਿਵਾਰਕ ਮੈਂਬਰ ਹੈ ਉਹ ਸਰਕਾਰ ਅੱਗੇ ਗੁਹਾਰ ਲਾਉਂਦੇ ਹੈ ਕਿ ਸਾਨੂੰ ਜਿਹੜਾ ਇੱਕ ਸਰਕਾਰੀ ਨੌਕਰੀ ਨਾਲ 50 ਲੱਖ ਰੁਪਇਆ ਮਾਲੀ ਸਹਾਇਤਾ ਜਿਹੜੀ ਉਹ ਕਰਨੀ ਚਾਹੀਦੀ ਹੈ। ਉਸੇ ਨੂੰ ਲੈ ਕੇ ਜਿਹੜਾ ਅੱਜ ਡਿਪੂ ਨੰਬਰ 1 ਦੇ ਬਾਹਰ ਜਿਹੜਾ ਪ੍ਰਦਰਸ਼ਨ ਵੀ ਜਿਹੜਾ ਕੀਤਾ ਜਾ ਰਿਹਾ। ਉੱਥੇ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਜੇ ਸਰਕਾਰ ਨੇ ਸਾਡੀ ਗੱਲ ਨਾ ਸੁਣੀ ਤਾਂ ਥੋੜ੍ਹੇ ਹੀ ਸਮੇਂ ਬਾਅਦ ਜਿਹੜਾ ਹੈ ਜਲੰਧਰ ਦਾ ਰਾਮਾ ਮੰਡੀ ਚੌਂਕ ਉਹ ਮੁਕੰਮਲ ਤੌਰ ਤੇ ਜਿਹੜਾ ਬੰਦ ਕੀਤਾ ਜਾਵੇਗਾ। ਉਸ ਤੋਂ ਬਾਅਦ ਜਿਹੜਾ ਪ੍ਰੋਟੈਸਟ ਹੋਰ ਤੇਜ਼ ਕੀਤਾ ਜਾਵੇਗਾ। ਤਰਨਤਾਰਨ ਜਿਮਨੀ ਚੋਣ ਦੇ ਵਿੱਚ ਜਾ ਕੇ ਵੀ ਰੋਸ ਪ੍ਰਦਰਸ਼ਨ ਜਿਹੜੇ ਉਹ ਕੀਤੇ ਜਾਣਗੇ। ਸਾਡੇ ਨਾਲ PRTC Punbus ਦੇ ਜਿਹੜੇ ਪ੍ਰਧਾਨ ਜਲੰਧਰ ਦੇ ਉਹ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵਿਕਰਮ ਜੀ, ਜੇ ਗੱਲ ਕਰੀਏ ਅਸੀਂ, ਇੱਕ ਮਤਰੇਏ ਵਾਲਾ ਸਲੂਕ ਮੁਲਾਜ਼ਮਾਂ ਨਾਲ ਕਿਉਂ ਸਰਕਾਰ ਕਰਦੀ ਨਜ਼ਰ ਆ ਰਹੀ ਹੈ?
ਬਿਲਕੁਲ ਜੀ, ਜਿਹੜਾ ਸਰਕਾਰ ਨੇ ਰਵੱਈਆ ਵਰਤਿਆ ਅੱਜ ਦੇਖਣ ਨੂੰ ਮਿਲ ਰਿਹਾ ਕਿ ਇੱਕ ਸ਼ਰੇਆਮ ਕਤਲ ਕਰ ਦੇਣਾ ਦਿਨ ਦੁਪਹਿਰੇ, ਤੇ ਉਹਦੇ ਬਾਅਦ ਚੋਂ ਸਰਕਾਰ ਦਾ ਕੋਈ ਬਿਆਨ ਨਹੀਂ ਆਉਣਾ, ਤੇ ਸਰਕਾਰ ਦੇ ਬਿਆਨ ਤੋਂ ਬਾਅਦ ਅਸੀਂ ਵੇਟ ਕਰਦੇ ਹਾਂ ਕਿ ਸਰਕਾਰ ਕੋਈ ਅਨਾਉਂਸ ਕਰੂਗੀ ਉਹਦੇ ਬੱਚਿਆਂ ਲਈ, ਉਹਦੀ ਵਾਈਫ ਲਈ, ਕਿ ਇੱਕ ਸ਼ਰੇਆਮ ਕਤਲ ਹੋਇਆ, ਔਨ ਡਿਊਟੀ ਹੋਇਆ, ਸਰਕਾਰ ਦੀ ਬੱਸ ਚਲਾਉਂਦੇ ਚਲਾਉਂਦੇ ਉਹਦਾ ਕਤਲ ਕੀਤਾ ਗਿਆ, ਤੇ ਸਰਕਾਰ ਵੱਲੋਂ ਕੁਝ ਵੀ ਉਹਨਾਂ ਨੂੰ ਕੋਈ ਨਾ ਮੁਆਵਜ਼ਾ, ਕੋਈ ਨਾ ਨੌਕਰੀ, ਕੋਈ ਬਿਆਨ ਨਹੀਂ ਦਿੱਤਾ ਗਿਆ। ਉਸ ਰੋਸ ਵਿੱਚ ਅਸੀਂ ਅੱਜ ਡੈੱਡ ਬੋਡੀ ਰੱਖ ਕੇ ਬੈਠੇ ਹਾਂ, ਕਿਉਂਕਿ ਅੱਜ ਪੋਸਟਮਾਰਟਮ ਹੋਇਆ ਸੀ ਖਰੜ ਵਿਖੇ, ਅੱਜ ਖਰੜ ਤੋਂ ਸਿੱਧੀ ਜਿਹੜੀ ਬੋਡੀ ਇੱਥੇ ਜਲੰਧਰ ਵਿਖੇ ਲਿਆਈ ਗਈ ਹੈ। ਉਹਦੇ ਵਿੱਚ ਅਸੀਂ ਰੋਸ ਮਾਰਚ ਹੁਣ ਚੱਲਦਾ ਪਿਆ, ਪ੍ਰਸ਼ਾਸਨ ਨਾਲ ਗੱਲਬਾਤ ਚੱਲਦੀ ਪਈ ਆ ਕਿ ਜਿਹੜਾ ਉਹਦਾ ਬੀਮਾ ਵਾ, ਉਹ ਬੀਮਾ ਉਹਨੂੰ ਦਿੱਤਾ ਜਾਵੇ, ਕਿਉਂਕਿ ਸਾਡਾ ESI ਦਾ ਤੁਹਾਨੂੰ ਮੈਂ ਸਪਸ਼ਟ ਕਰ ਦਿੰਦਾ।
ਬੀਮੇ ਦੀ ਮੈਂ ਗੱਲ ਕਰਨ ਲੱਗਾ ਕਿ 35 ਰੁਪਏ ਦਾ ਕੀ ਰੌਲਾ ਹੈ? ਕਹਿੰਦੇ 35 ਰੁਪਏ ਵਧਾ ਦਿੱਤੇ ਹੈ, ਤਾਂ ਹੀ ਜਿਹੜੇ ਬੀਮੇ ਵੀ ਨਹੀਂ ਹੋ ਰਹੇ।
ਜਿਹੜਾ ਬੀਮੇ ਦਾ ਰੌਲਾ ਨਾ, 35 ਰੁਪਏ ESI ਜਿਹੜੀ ਇੱਕ ਬੇਸਿਕ ਆ, ਉਹ 21,000 ਤੱਕ ਚੱਲਦੀ ਆ। ਜੀ। ਸਾਡੀ ਹਰ ਸਾਲਾਨਾ 5% ਐਗਰੀਮੈਂਟ ਲੱਗਦੀ ਆ। ਜੀ। ਜਦੋਂ 5% ਐਗਰੀਮੈਂਟ 1000 1200 ਰੁਪਏ ਵੱਧਦਾ ਨਾ ਸਾਲ, ਤੇ ਐਤਕੀ ਉਹਦਾ ਜਦੋਂ ਪਿਛਲੇ ਸਾਲ 2024 ਦੇ ਵਿੱਚ ਵਧਿਆ ਸੀ, ਉਹ 21,000 ਤੋਂ ਵੱਧ ਹੋ ਗਏ।
21,000 ਤੋਂ ਜਿਹੜੀ ਬੇਸਿਕ ਉਹ ਵੱਧ ਹੋ ਗਈ ਆ ਤੇ 21,000 ਜਿਹੜੀ ਆ ESI ਬੰਦ ਕਰ ਦਿੰਦੀ ਆ ਬੀਮਾ ਆਪਣਾ। ਉਹਦੇ ਬਾਅਦ 'ਚ ਜਿਹੜਾ ਬੀਮਾ ਕਰਾਉਣਾ ਹੁੰਦਾ ਉਹ ਮਹਿਕਮੇ ਨੇ ਜਾਂ ਜਿਹੜਾ ਠੇਕੇਦਾਰ ਆ ਉਹਨੇ ਕਰਾਉਣਾ ਹੁੰਦਾ।
ਪਰ ਕਰਵਾ ਕੇ ਤੇ ਸਰਕਾਰ ਨੇ ਦੇਣਾ ਹੁੰਦਾ ਨਾ।
ਬਿਲਕੁਲ ਬਿਲਕੁਲ, ਸਰਕਾਰ ਨੇ, ਇਹ ਸਾਡਾ ਜਿਹੜਾ ਟਰਾਂਸਪੋਰਟ ਅਧਿਕਾਰ ਆ, ਟਰਾਂਸਪੋਰਟ ਮਿਨਿਸਟਰ ਜਾਂ ਟਰਾਂਸਪੋਰਟ ਜਿਹੜਾ ਸੈਕਟਰੀ ਸਾਹਿਬ, ਡਾਇਰੈਕਟਰ ਸਾਹਿਬ, ਉਹਨਾਂ ਨੇ ਕਰਾਉਣਾ ਹੁੰਦਾ। ਇਹ ਉਹਨਾਂ ਦੀਆਂ ਪਾਵਰਾਂ ਵਾ। ਉਹਨਾਂ ਨੇ ਠੇਕੇਦਾਰ ਨੂੰ ਕਹਿਣਾ ਹੁੰਦਾ ਕਿ ਸਾਡਾ ਜਿਹੜਾ ਵਰਕਰ ਆ ਉਹਦਾ 24 ਘੰਟੇ ਰੂਟ ਤੇ ਰਹਿੰਦੇ ਆ ਡਰਾਈਵਰ ਕੰਡਕਟਰ, ਉਹਨਾਂ ਦਾ ਬੀਮਾ ਜਿਹੜਾ ਉਹ ਕੀਤਾ ਜਾਵੇ। ਕਿਉਂਕਿ ਅਜੇ ਤੱਕ ਕੰਡਕਟਰਾਂ ਦਾ ਜਿਹੜਾ ਵਾ ESI ਚੱਲਦਾ ਪਿਆ। ਕਿਉਂ ਚੱਲਦਾ ਪਿਆ ਵਾ? ਕਿ ਉਹਨਾਂ ਦੇ ਜਿਹੜੀ 21,000 ਤੋਂ ਜਿਹੜੀ ਬੇਸਿਕ ਉਹ ਘੱਟ ਆ, ਉਹ 20,000 ਦੇ ਕਰੀਬ ਆ। ਜਦੋਂ ਉਹਨਾਂ ਦੀ ਵੀ 21,000 ਪਲੱਸ ਹੋ ਗਈ ਤੇ ਉਹਨਾਂ ਦਾ ਵੀ ਬੀਮਾ ਅਗਲੇ ਸਾਲ ਜਿਹੜਾ ਬੰਦ ਕੀਤਾ ਜਾਊਗਾ।
ਤੇ ਕਿੰਨੇ ਮੁਲਾਜ਼ਮਾਂ ਦੇ ਜਿਹੜੇ ਬੀਮੇ ਹੈਗੇ ਆ ਜਿਹੜੇ ਹਜੇ ਤੱਕ ਨਹੀਂ ਹੋਏ?
ਜਿਹੜਾ 4000 ਦੇ ਕਰੀਬ ਆ ਜਿਹੜਾ ਮੁਲਾਜ਼ਮ ਜਿਹਨਾਂ ਦੇ ਬੀਮੇ ਨਹੀਂ ਹੋਏ, ਜਿਹੜੀ ਡਰਾਈਵਰ ਕੈਟਾਗਰੀ ਆ 3 ਤੋਂ ਹਜ਼ਾਰ, ਹਜ਼ਾਰ ਹਜ਼ਾਰ, ਉਹਨਾਂ ਦੇ ਜਿਹਨਾਂ ਦੀ 21,000 ਪਲੱਸ ਸੈਲਰੀ ਆ, ਉਹਨਾਂ ਦੇ ਸਾਰਿਆਂ ਦੇ ਜਿਹੜੇ ਆ ਉਹ ਬੰਦ ਹੋ ਚੁੱਕੇ ਆ ਬੀਮੇ। ਉਹ ਅਜੇ ਤੱਕ ਸਰਕਾਰ ਨੂੰ ਸਾਲ ਹੋ ਗਿਆ, 24 2024, 1 ਅਕਤੂਬਰ 2024 ਚ ਹੋਏ।
ਕਿੰਨੇ ਪੈਸੇ ਵਧੇ ਸੀ?
ਉਹਦੇ 35 ਕੁ ਰੁਪਏ ਉੱਪਰ ਹੋਏ, ਵਧਿਆ ਸੀ 21,000 ਪਲੱਸ 35,000, 35 ਰੁਪਏ ਉੱਪਰ ਹੋਏ ਸੀ।
ਮਤਲਬ 35 ਰੁਪਈਆ ਕਰਕੇ।
ਜਿਹੜੀ ਤਨਖਾਹ ਵਧੀ ਸੀ ਉਹ 1000 1200 ਦੇ ਕਰੀਬ ਵਧੀ ਸੀ। ਉਹ 20,000 ਕੁਛ ਸੀਗੀ, ਜਿਹੜੀ 21,000 35 ਰੁਪਏ ਉੱਪਰ ਕਹਿ ਦਈਦਾ ਵੀ 35 ਰੁਪਏ 21,000 ਤੋਂ ਵੱਧ ਗਏ ਆ। ਜੇ 21,000 ਤੋਂ ਥੱਲੇ ਰਹਿੰਦੇ, 99 ਰੁਪਏ ਰਹਿੰਦੇ, 2000 ਜਾਂ ਕੁਛ ਰਹਿੰਦਾ, ਤਾਂ ਫਿਰ ਉਹ ESI ਬੰਦ ਨਹੀਂ ਹੁੰਦਾ। ਪਰ ਉਹਦੇ ਬਾਅਦ 'ਚੋਂ ਸਰਕਾਰ ਨੂੰ ਅਸੀਂ ਲਗਾਤਾਰ ਮੰਗ ਕਰਦੇ ਰਹੇ ਹਾਂ।
ਮਤਲਬ 21,035 ਰੁਪਏ ਹੋਏ ਤੇ ਬੀਮਾ ਜਿਹੜੇ ਬੰਦ ਕਰ।
ਬਿਲਕੁਲ ਜੀ, ਬਿਲਕੁਲ ਇਹੀ ਹੈ ਜੀ। ਇਸ ਕਰਕੇ ਜਿਹੜਾ ESI ਦਾ ਕਾਰਡ ਉਹ ਬੰਦ ਕੀਤਾ ਗਿਆ ਵਾ। ਸਿਰਫ ਫਿਲਹਾਲ ਜਿਹੜੇ ਕੰਡਕਟਰਾਂ ਦੇ ਜਾਂ 20,000 ਤੋਂ ਥੱਲੇ ਸੈਲਰੀ ਆ, 21,000 ਤੋਂ ਥੱਲੇ ਸੈਲਰੀ ਆ, ਉਹਨਾਂ ਦੇ ESI card ਜਿਹੜੇ ਲੱਗਦਾ ਚੱਲਦੇ ਪਏ ਆ।
ਇੱਕ ਤੁਸੀਂ ਗੱਲ ਦੱਸੀ ਕਿ 4000 ਦੇ ਕਰੀਬ ਮੁਲਾਜ਼ਮ ਹੈ ਜਿਨ੍ਹਾਂ ਦੇ ਬੀਮੇ ਜਿਹੜੇ ਇਸ ਸਮੇਂ ਨਹੀਂ ਹੋਏ। ਹਜੇ ਕਿ ਸਰਕਾਰ ਦਾ ਫਰਜ਼ ਬਣਦਾ ਉਹਨਾਂ ਦੇ ਬੀਮੇ, ਪੰਜਾਬ ਸਰਕਾਰ ਦਾ ਬਣਦਾ ਕਿ ਉਹਨਾਂ ਦੇ ਬੀਮੇ ਕਰਵਾਏ ਜਾਣ, ਚਾਹੇ ਠੇਕੇਦਾਰਾਂ ਤੋਂ ਕਰਵਾਉਣ ਜਾਂ ਕਿਸੇ ਹੋਰ ਤੋਂ ਕਰਵਾਉਣ। ਪਰ ਇਹਨੂੰ ਸਾਰੇ ਮੁਲਾਜ਼ਮ ਜਿਹੜੇ ਆ ਆਪਣੀ ਜਾਨ ਜਿਹੜੀ ਹਥੇਲੀ ਤੇ ਰੱਖ ਕੇ ਤੁਰੇ ਫਿਰਦੇ ਨੇ।
ਬਿਲਕੁਲ ਜੀ, 24 ਘੰਟੇ ਡਿਊਟੀ ਆ, ਰੋਡ ਆ, ਕਿਤੇ ਸਟੇਟ ਤੋਂ ਬਾਹਰ ਜਾਣਾ ਪੈਂਦਾ। ਇੱਕ ਤੁਹਾਨੂੰ ਮੈਂ ਚੀਜ਼ ਹੋਰ ਦੱਸਦਾ, ਜੇ ਬਾਈ ਚਾਂਸ 21,000 ਤੋਂ ਸੈਲਰੀ ਥੱਲੇ ਹੁੰਦੀ, ਉਹਦੀ ਵਾਈਫ ਨੂੰ ਘੱਟੋ ਘੱਟ 20,000 ਦੇ ਲਾਗੇ ਛਾਗੇ ਪੈਨਸ਼ਨ ਲੱਗਣੀ ਸੀ। ਜਦੋਂ ਡੈਥ ਹੋ ਜਾਂਦੀ ਨਾ ਔਨ ਡਿਊਟੀ ਜਾਂ ਕੁਝ ਵੀ ਹੁੰਦਾ ਆ, ਉੱਦਾਂ ਮ੍ਰਿਤਕ ਹੋ ਜਾਂਦੀ ਆ, ਉਹਦੀ ESI ਨੂੰ ਘੱਟੋ ਘੱਟ 90% ਜਿਹੜੀ ਪੈਨਸ਼ਨ ਲੱਗਦੀ ਆ। ਇਹ ਰੋਜ਼ ਇਹੀ ਆਡਾ ਕਿ ਜੇ ਤੁਸੀਂ ਸਾਡਾ ਬੀਮਾ ਬੰਦ ਕਰਾਇਆ ਤਾਂ ਤੁਸੀਂ ਬੀਮਾ ਅਗਾੜੀ ਕਿਉਂ ਨਹੀਂ ਕੀਤਾ? ਤੇ ਜੇ ਤੁਸੀਂ 20,000 ਨੂੰ 20 ਸਾਲ ਨਾਲ ਗੁਣਾ ਕਰਕੇ ਉਹਦੀ ਪੈਨਸ਼ਨ ਦੇ ਪੈਸੇ ਉਹਨੂੰ ਦਿੱਤੇ ਜਾਣ ਤੇ ਉਹਦਾ ਫੰਡ ਜਿਹੜਾ ਉਹਦਾ ਬਣਦਾ ਦਿੱਤਾ ਜਾਵੇ, ਉਹਨੂੰ ਨੌਕਰੀ ਦਿੱਤੀ ਜਾਵੇ। ਇਹਨਾਂ ਦੇ ਸਰਕਾਰ ਕਰ ਸਕਦੀ ਹੈ, CM ਤੋਂ ਅਧਿਕਾਰ ਆ, ਡਾਇਰੈਕਟਰ ਤੋਂ, DC ਤੋਂ ਅਧਿਕਾਰ ਹੁੰਦਾ, ਜੋ ਮਰਜ਼ੀ ਕਰਾ ਸਕਦਾ। ਪਰ ਸਰਕਾਰ ਮੈਨੂੰ ਲੱਗਦਾ ਨਹੀਂ ਕਿ
4 ਤਰੀਕ ਦੀ ਘਟਨਾ ਹੋਈ ਹੈ, ਹਜੇ ਤੱਕ ਸਰਕਾਰ ਨੇ ਧਿਆਨ ਨਹੀਂ ਦਿੱਤਾ। ਕੀ ਲੱਗਦਾ ਹੁਣ ਦਊਗੀ?
ਬਿਲਕੁਲ ਜੀ, ਹਜੇ ਤੱਕ CM ਸਾਹਿਬ ਦਾ ਕੋਈ ਬਿਆਨ ਨਹੀਂ ਆਇਆ ਕਿ ਇੱਕ ਟਰਾਂਸਪੋਰਟ ਸਰਕਾਰੀ ਅਦਾਰੇ ਵਿੱਚ ਸਰਕਾਰੀ ਮੁਲਾਜ਼ਮ ਦਾ ਕਤਲ ਹੋ ਜਾਂਦਾ ਤੇ CM ਸਾਹਿਬ ਦਾ ਮੇਰੇ ਖਿਆਲ ਨਾਲ ਬਿਆਨ ਆਉਣਾ ਚਾਹੀਦਾ ਸੀ, ਜਿਹੜਾ ਹਜੇ ਤੱਕ ਬਿਆਨ ਨਹੀਂ ਆਇਆ। ਟਰਾਂਸਪੋਰਟ ਮਿਨਿਸਟਰ ਨੇ ਦੋ ਲਾਈਨਾਂ ਫੇਸਬੁੱਕ ਤੇ ਜ਼ਰੂਰ ਲਿਖੀਆਂ ਸੀ, ਪਰ ਉਹਨੇ ਵੀ ਕੋਈ ਖੁੱਲ੍ਹ ਕੇ ਬਿਆਨ ਨਹੀਂ ਦਿੱਤਾ।
ਬੰਦੇ ਫੜੇ ਗਏ?
ਬੰਦਾ ਮੌਕੇ ਤੇ ਇੱਕੋ ਬੰਦਾ ਸੀ ਮੌਕੇ ਤੇ, ਮਹਿੰਦਰਾ ਪਿਕਅਪ ਵਾਲਾ, ਮਤਲਬ ਲੋਕਲ ਹੀ ਕੁਰਾਲੀ ਦੇ ਨਾਲ ਕੋਈ ਪਟਿਆਲਾ ਪਿੰਡ ਪੈਂਦਾ, ਉੱਥੇ ਦਾ ਰਹਿਣ ਵਾਲਾ, ਉਹ ਮੌਕੇ ਤੇ ਅਰੈਸਟ ਕੀਤਾ ਗਿਆ।
ਕੀ ਗੱਲ ਕੀ ਹੋਈ ਸੀ, ਕੁਝ ਪਤਾ ਲੱਗਿਆ?
ਗੱਲ ਹੋਈ ਸੀ, ਕੰਡਕਟਰ ਸਾਹਿਬ ਨਾਲ ਗੱਲ ਕੀਤੀ ਸੀ, ਕੰਡਕਟਰ ਸਾਹਿਬ ਵੀ ਮੌਜੂਦ ਆ ਨਾਲ ਸਾਡੇ।
ਕੰਡਕਟਰ ਸਾਹਿਬ ਕਹਿੰਦੇ ਕਿ ਸਾਡੀ ਗੱਡੀ ਨੇ ਹਾਰਨ ਮਾਰਿਆ। ਅਗਲੀ ਗੱਡੀ ਵਾਲੇ ਨੇ ਦੋ ਵਾਰ ਕਿਹਾ ਕਿ ਯਾਰ ਤੁਸੀਂ ਹਾਰਨ ਮਾਰਿਆ, ਹਾਰਨ ਕਾਹਤੋਂ ਮਾਰਿਆ, ਜਾਮ ਆ। ਇਹਨਾਂ ਨੇ ਕਿਹਾ ਕਿ ਜਨਾਬ ਗੱਡੀਆਂ ਇੱਕ ਦੂਜੇ ਨਾਲ ਟੱਚ ਹੁੰਦੀਆਂ, ਮੈਂ ਤਦ ਹਾਰਨ ਮਾਰਿਆ, ਵੀ ਸ਼ਹਿਰ ਆ ਵੀ ਮਾੜਾ ਦੇਖ ਕੇ ਚਲੋ। ਉਹ ਨਾਲ ਗੱਲਬਾਤ ਹੁੰਦੀ ਪਈ ਆ, ਜਿਹੜਾ ਮਗਰ ਗੱਡੀ ਵਾਲਾ ਆਉਂਦਾ ਸੀ ਉਹਨੇ ਸੋਚਿਆ ਵੀ ਸ਼ਾਇਦ ਮੈਨੂੰ ਜਾਣਬੁੱਝ ਕੇ ਗੱਡੀ ਰੋਕ ਕੇ ਬੈਠਾ, ਗੱਭੇ ਖਰਾਬ ਕਰਦਾ ਪਿਆ। ਉਹਨੇ ਪੈਂਦੇ ਕੋਈ ਗੱਲ ਨਹੀਂ ਪੁੱਛੀ, ਕੋਈ ਗੱਲ ਨਹੀਂ ਕੀਤੀ ਉੱਥੇ।
ਹੱਥੋਂ ਪਾਈ ਹੋ ਗਈ।
ਤੇ ਉਹਨੇ ਹੱਥੋਂ ਪਾਈ ਬਿਲਕੁਲ ਨਹੀਂ ਹੋਏ ਜੀ। ਉਹਨੇ ਆਉਂਦੇ ਪਹਿਲਾਂ ਰਾਡ ਕੱਢੀ, ਰਾਡ ਆਹ ਚੀਜ਼ ਤੇ ਮਾਰੀ, ਦਿਲ ਵਾਲੀ ਸਾਈਡ ਤੇ ਮਾਰੀ ਆ, ਜਿਹਦੇ ਨਾਲ ਹੀ ਉਹ ਥੱਲੇ ਡਿੱਗ ਗਿਆ ਤੇ ਮੌਕੇ ਤੇ ਹੀ ਉਹਦਾ ਸਾਰਾ ਸਰੀਰ ਖਤਮ ਹੋ ਗਿਆ।
ਸਰਕਾਰ ਨੂੰ ਕੀ ਅਲਟੀਮੇਟ ਦਿੱਤਾ ਗਿਆ ਹੈ?
ਸਰਕਾਰ ਨੂੰ 1 ਘੰਟੇ ਦਾ ਸਮਾਂ ਦਿੱਤਾ ਗਿਆ। ਫਿਲਹਾਲ ਤਾਂ ਮੀਟਿੰਗ ਚੱਲਦੀ ਪਈ ਹੈ ਜੀਐਮ ਸਾਹਿਬ ਦੇ ਕਮਰੇ ਵਿੱਚ, ਉਹਦੇ ਵਿੱਚ ਵੇਖਦੇ ਹਾਂ ਵੀ ਜੇ ਕੋਈ ਹੱਲ ਨਿਕਲਦਾ ਤਾਂ ਠੀਕ ਆ, ਨਹੀਂ ਤਾਂ ਆਪਣਾ ਰਾਮਾ ਮੰਡੀ ਜਾਂ ਪੀਏਪੀ ਦਾ ਪ੍ਰੋਟੈਸਟ ਪੱਕਾ ਹੈ। ਕੱਲ੍ਹ ਦਾ ਜਿਹੜਾ ਪ੍ਰੋਗਰਾਮ ਆ ਤਰਨਤਾਰਨ ਆਪਣੇ ਟਰਾਂਸਪੋਰਟ ਮਿਨਿਸਟਰ ਦੀ ਕੋਠੀ ਦਾ ਹੋਊਗਾ।
ਤੁਹਾਡੇ ਸੂਬਾ ਕੈਸ਼ੀਅਰ ਸਾਹਿਬ ਨਾਲ ਵੀ ਗੱਲਬਾਤ ਹੋਈ ਸੀ, ਉਹ ਕਹਿੰਦੇ ਜੀ ਜਾਂ ਸੀਐਮ ਦੀ ਕੋਠੀ ਦਾ ਘਿਰਾਵ ਕੀਤਾ ਜਾਵੇਗਾ ਜਾਂ ਜਿਮਨੀ ਚੋਣ 'ਚ ਜਾ ਕੇ ਰੋਸ ਪ੍ਰਦਰਸ਼ਨ ਕੀਤੇ ਜਾਣਗੇ।
ਬਿਲਕੁਲ ਜੀ ਬਿਲਕੁਲ, ਪੰਜਾਬ ਦੇ ਸੈਕਟਰੀ ਵੀ ਆ ਰਹੇ, ਸ਼ਮਸ਼ੇਰ ਸਿੰਘ ਜੀ ਵੀ ਆ ਰਹੇ, ਪਹੁੰਚਣ ਵਾਲੇ ਸਾਡੇ ਵਿੱਚ। ਉਹ ਇਹਨਾਂ ਦੀ ਲਗਾਤਾਰ ਗੱਲਬਾਤ ਚੱਲਦੀ ਪਈ ਆ। ਹੁਣ ਜਿਹੜੇ ਅੰਦਰ ਮੀਟਿੰਗ ਚੱਲਦੀ ਪਈ, ਜੋ ਮੀਟਿੰਗ ਚੋਂ ਸਿੱਟਾ ਨਿਕਲਦਾ ਉਹ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ, ਉਹ ਤੁਹਾਨੂੰ ਦੱਸ ਦਿੰਦੇ ਆ।
ਇੱਕ ਹੋਰ ਮੈਨੂੰ ਗੱਲ ਦੱਸ ਦਿਓ, ਇਸ ਦੇ ਪਰਿਵਾਰ 'ਚ ਕੌਣ ਕੌਣ ਸੀ?
ਇਹਦੇ ਪਰਿਵਾਰ 'ਚ ਇੱਕ 3 ਸਾਲ ਦਾ ਬੱਚਾ ਬੇਟਾ ਹੈ ਉਹਦਾ, ਇੱਕ ਉਹਨਾਂ ਦਾ 7 ਸਾਲ ਦਾ ਬੇਟਾ ਹੈ ਤੇ ਉਹਨਾਂ ਦੀ ਵਾਈਫ ਆ। ਮਾਤਾ ਦੀ 2 ਮਹੀਨੇ ਪਹਿਲਾਂ ਡੈਥ ਹੋਈ ਆ ਤੇ ਫਾਦਰ ਸਾਹਿਬ ਹੈ ਨਹੀਂ, ਹੋਰ ਘਰ 'ਚ ਕਮਾਉਣ ਵਾਲਾ ਵੀ ਕੋਈ ਨਹੀਂ ਹੈਗਾ।
ਬਿਲਕੁਲ, ਜਗਜੀਤ ਸਿੰਘ ਦੀ ਬੋਡੀ ਜਿਹੜੀ ਹੈ ਇੱਥੇ ਰੱਖੀ ਹੋਈ ਹੈ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਿਸ ਤਰ੍ਹਾਂ ਕਿ ਜਿਹੜੇ ਜਲੰਧਰ ਦੇ ਪ੍ਰਧਾਨ ਨੇ ਵਿਕਰਮ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਦੋ ਛੋਟੇ ਬੱਚੇ ਨੇ ਇਹਨਾਂ ਦੇ, ਵਾਈਫ ਹੈ, ਘਰ 'ਚ ਹੋਰ ਕੋਈ ਕਮਾਉਣ ਵਾਲਾ ਨਹੀਂ ਹੈਗਾ। ਇਹਨਾਂ ਦੀ ਮਾਤਾ ਜੀ ਦੀ ਵੀ ਥੋੜੇ ਸਮੇਂ ਪਹਿਲਾਂ ਹੀ ਜਿਹੜੀ ਡੈਥ ਹੋ ਗਈ ਸੀ, ਮੌਤ ਹੋ ਗਈ ਸੀ। ਘਰ ਦੀ ਸਾਰੀ ਜ਼ਿੰਮੇਵਾਰੀ ਜਗਜੀਤ ਸਿੰਘ ਦੇ ਉੱਪਰ ਹੀ ਸੀ। ਪਰ ਦੱਸਿਆ ਉਹਨਾਂ ਨੇ ਕਿਸ ਤਰ੍ਹਾਂ ਜਿਹੜਾ ਉਹਨਾਂ ਦੀ ਜਿਹੜੀ ਮੌਤ ਹੋਈ ਹੈ, ਉਸ ਤੋਂ ਬਾਅਦ ਸਰਕਾਰ ਨੇ ਵੀ ਉਹਨਾਂ ਦੇ ਪਰਿਵਾਰ ਵੱਲ ਪੂਰਾ ਵੀ ਜਿਹੜਾ ਧਿਆਨ ਨਹੀਂ ਦਿੱਤਾ। ਹੁਣ ਜਿਹੜੇ ਆ ਮੁਲਾਜ਼ਮ ਵਰਕਰ ਨੇ, ਉਹ ਕਹਿੰਦੇ ਨੇ ਕਿ ਜਿਹੜੀ ਸਾਡੀ ਮੰਗ ਵੱਲ ਪਰਿਵਾਰ ਨੂੰ ਇੱਕ ਸਰਕਾਰੀ ਨੌਕਰੀ ਜਿਹੜੀ ਉਹ ਮਿਲਣੀ ਚਾਹੀਦੀ ਹੈ, ਨਾਲ ਦੀ ਨਾਲ ਜਿਹੜਾ ਮਾਲੀ ਸਹਾਇਤਾ ਵੀ ਜਿਹੜੀ ਉਹ ਜਿਹੜੀ ਕਰਨੀ ਚਾਹੀਦੀ ਹੈ, ਜਿਸ ਦੇ ਨਾਲ ਉਹਨਾਂ ਦਾ ਘਰ ਦਾ ਗੁਜ਼ਾਰਾ ਜਿਹੜਾ ਉਹ ਜਿਹੜਾ ਚੱਲ ਸਕੇ। ਜਿਹੜੇ ਕੰਡਕਟਰ ਸਨ ਉਹਨਾਂ ਦੇ ਨਾਲ ਉਸ ਸਮੇਂ ਮੌਜੂਦ ਸਨ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਆਪਾਂ। ਕੀ ਕੀ ਨਾਮ ਭਾਈ ਸਾਹਿਬ ਆਪਣਾ?
ਮੈਂ ਸਰ ਸਦੀਕ ਮੁਹੰਮਦ।
ਤੁਸੀਂ ਨਾਲ ਸੀ ਉਸ ਸਮੇਂ?
ਬਿਲਕੁਲ ਸਰ।
ਕੀ ਗੱਲ ਹੋਈ ਸੀ ਉਸ ਸਮੇਂ?
ਗੱਲ ਕੋਈ ਨਹੀਂ ਸਰ, ਬੜੇ ਆਰਾਮ ਨਾਲ ਚੰਡੀਗੜ੍ਹ ਤੋਂ ਆਪਾਂ ਆ ਰਹੇ ਸੀ। ਤੁਹਾਨੂੰ ਪਤਾ ਮਾੜੀ ਮੋਟੀ ਰੋਡ ਤੇ ਟ੍ਰੈਫਿਕ ਹੁੰਦੀ ਹੈ।
ਜੀ।
ਜਾਂ ਤਾਂ ਆਪਾਂ ਕਿਸੇ ਨੂੰ ਜਿੱਦ ਨਾਲ ਹਾਰਨ ਮਾਰਿਆ, ਤੈਨੂੰ ਇਕੱਲੇ ਨੂੰ ਮਾਰਿਆ।
ਜੀ।
ਇੱਦਾਂ ਮਾੜਾ ਮੋਟਾ ਇਹਨੇ ਹਾਰਨ ਮਾਰਿਆ, ਉਸੇ ਗੱਲ ਤੋਂ ਕੁਰਾਲੀ ਚੌਂਕ ਲਾਈਟਾਂ ਦਾ ਕਹਿੰਦਾ ਤੁਸੀਂ ਹਾਰਨ ਮਾਰਿਆ ਇੱਦਾਂ ਉੱਦਾਂ, ਤੇ ਕੋਈ ਸਮਝ ਲੱਗੀ ਨਹੀਂ ਕਿਹੜੇ ਵੇਲੇ।
ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਸਰ ਮੌਕਾ ਹੀ ਨਹੀਂ ਮਿਲਿਆ ਸਾਨੂੰ, ਇਹਨੇ ਗੱਲ ਦਾ ਪਤਾ ਨਹੀਂ ਵੀ ਇਹ ਕੰਮ ਕਰ ਦੇਣਾ।
ਉਹਨਾਂ ਨੇ ਆਂਦੇ ਰੋਡ
ਇੱਦਾਂ ਆਪਣੀ ਗੱਡੀ 'ਚੋਂ ਉਤਰਿਆ, ਕੱਢ ਕੇ ਤੇ ਰੋਡ ਮਾਰ ਦਿੱਤੀ। ਪੈਪ ਲੋਹੇ ਦਾ ਪੈਪ ਸੀ।
ਤੇ ਮੌਕੇ ਤੇ ਹੀ ਇਹਨਾਂ ਦੀ ਡੈਥ ਹੋ ਗਈ।
ਇੱਦਾਂ ਸਾਡੇ ਅੱਗੇ ਤੇ ਮੈਂ ਮੁੜ ਕੇ ਫੜਿਆ, ਦੋ ਘੁੱਟ ਪਾਣੀ ਮੂੰਹ 'ਚ ਪਾਇਆ, ਉੱਥੇ ਡਿੱਗ ਗਿਆ। ਮੁੜ ਕੇ ਬੰਦੇ ਹੀ ਨਾਲ ਜਿੱਦਾਂ ਜਿੱਦਾਂ ਇਕੱਠੇ ਹੋਏ, ਮੈਂ ਵੀ ਉਹਨੂੰ ਹਸਪੀਟਲ ਪਹੁੰਚਾਓ, ਹਸਪੀਟਲ ਪਹੁੰਚਾਇਆ ਉਹਨਾਂ। ਮੈਂ ਚਲੋ ਮਾੜਾ ਮੋਟਾ ਜਾਮ ਜੂਮ ਲਵਾਇਆ ਵੀ ਚਲੋ ਬੰਦਾ ਨਿਕਲ ਨਾ ਜਾਏ। ਮੁੜ ਕੇ ਮੈਂ ਹਸਪੀਟਲ ਗਿਆ ਉੱਥੇ ਕੁਰਾਲੀ, ਉਹ ਕਹਿੰਦੇ ਵੀ ਜਿਹੜਾ ਸੀਰੀਅਸ ਇਹਨੂੰ ਮੋਹਾਲੀ ਰੈਫਰ ਕਰਤਾ ਉਹਨਾਂ ਤੇ ਮੋਹਾਲੀ ਲੈ ਗਏ। ਉੱਥੇ ਚਲੋ ਉਹਨਾਂ ਚਲੋ ਜੋ ਵੀ ਕੀਤਾ, ਚੈੱਕਅਪ ਕੀਤਾ ਤੇ ਕਹਿੰਦੇ ਵੀ ਹਾਂਜੀ, ਬੰਦਾ ਫੜਿਆ।
ਫੜੇ ਗਏ ਬੰਦੇ?
ਇੱਕ ਕਹਿੰਦੇ ਇਹਨਾਂ ਦੀ ਇੰਸ਼ੋਰੈਂਸ ਜਿਹੜੀ ਉਹ ਨਹੀਂ ਸੀ ਹੋਈ ਵੀ, ਉਸ ਨੂੰ ਲੈ ਕੇ ਵੀ ਬਹੁਤ ਸਾਰੇ ਸਵਾਲ ਖੜੇ ਹੁੰਦੇ ਆ। ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਕਿ ਜਿਹੜੇ ਮੁਲਾਜ਼ਮ ਕੰਮ ਕਰਦੇ ਆ, ਉਹਨਾਂ ਦੀ ਇੰਸ਼ੋਰੈਂਸਾਂ ਹੋਣ।
ਹਾਂਜੀ ਸਰ, ਇਹ ਤਾਂ ਹੁਣ ਯੂਨੀਅਨ ਲੈਵਲ ਯੂਨੀਅਨ ਕਰਨਾ ਚਾਹੀਦਾ ਨਾ ਵੀ ਚਲੋ ਗੱਲਬਾਤ ਕਰਨ।
ਤੁਹਾਡੀ ਹੋਈ ਹੈ?
ਹਾਂਜੀ।
ਤੁਹਾਡੀ ਹੋਈ ਇੰਸ਼ੋਰੈਂਸ?
ਨਹੀਂ ਸਰ, ਇੱਦਾਂ ਹੀ ਬਸ ਸੈਲਰੀ ਆਉਂਦੀ ਜਿਹੜੀ ਅਕਾਊਂਟ 'ਚ ਆਉਂਦੀ, ਹੋਰ ਤਾਂ ਕੋਈ ਹਾਂਜੀ।
ਇੱਦਾਂ ਹੀ ਚੱਲੀ ਜਾਂਦਾ। ਬਿਲਕੁਲ, ਜੇ ਗੱਲ ਕਰੀਏ 4000 ਦੇ ਕਰੀਬ ਜਿਹੜੇ ਮੁਲਾਜ਼ਮ ਹੈ ਜਿਨ੍ਹਾਂ ਦੀਆਂ ਇੰਸ਼ੋਰੈਂਸ ਨਹੀਂ ਹੋਈਆਂ, ਉਸ ਨੂੰ ਲੈ ਕੇ ਵੀ ਪੰਜਾਬ ਸਰਕਾਰ ਦੇ ਉੱਪਰ ਬਹੁਤ ਸਾਰੇ ਸਵਾਲ ਜਿਹੜੇ ਖੜੇ ਹੁੰਦੇ ਨਜ਼ਰ ਆ ਰਹੇ ਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਪੀਆਰਟੀਸੀ ਪਨਬੱਸ ਦੇ ਜਿਹੜੇ ਮੁਲਾਜ਼ਮ ਹੈ, ਉਹ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ। ਉਹਨਾਂ ਦਾ ਕਹਿਣਾ ਹੈ ਕਿ 1 ਘੰਟੇ ਦਾ ਜਿਹੜਾ ਸਮੇਂ ਦਿੱਤਾ ਗਿਆ, ਜੇ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਤੇ ਜਲੰਧਰ ਦਾ ਰਾਮਾ ਮੰਡੀ ਚੌਂਕ ਜਿਹੜਾ ਉਹ ਬੰਦ ਕਰ ਦਿੱਤਾ ਜਾਵੇਗਾ। ਉਸ ਦੇ ਨਾਲ ਹੀ ਪੰਜਾਬ ਭਰ ਦੇ ਵਿੱਚ ਜਿਹੜੇ ਪੀਆਰਟੀਸੀ ਪਨਬੱਸ ਦੀਆਂ ਜਿਹੜੀਆਂ ਬੱਸਾਂ ਹੈ, ਉਹਨਾਂ ਦਾ ਚੱਕਾ ਜਾਮ ਜਿਹੜਾ ਉਹ ਕਰ ਦਿੱਤਾ ਜਾਵੇਗਾ। ਇਸ ਤੋਂ ਬਾਅਦ ਜਿਹੜਾ ਹੈ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਵੀ ਜਾ ਕੇ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾਵੇਗਾ। ਹੁਣ ਦੇਖਣ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਇਹਨਾਂ ਮੁਲਾਜ਼ਮਾਂ ਦੀ ਮੰਗਾਂ ਵੱਲ ਧਿਆਨ ਦਿੰਦੀ ਹੈ ਜਾਂ ਨਹੀਂ। ਕੈਮਰਾਮੈਨ ਸਾਹਿਲ ਦੇ ਨਾਲ ਮਨਵੀਰ ਸੱਭਰਵਾਲ, ਜਲੰਧਰ।